ਕਿੱਥੇ ਬੈਠਣ ਲੱਗੇ? ਉਹ ਦੇਖ ਲਓ ਕਿੱਥੇ ਬਹਿ ਗਈ ਆ। ਹੁਣ ਜਾਣਾ ਨਹੀਂ ਘਰੇ? ਆ ਵੇਖ ਲਓ ਮਾਤਾ, ਤੁਹਾਡੀ ਨੂੰਹ ਦੇ ਲੱਛਣ।
ਚੱਲੋ, ਟਾਈਮ ਬੜਾ ਹੋ ਗਿਆ ਆ।
ਖਵਾਉਂਦੇ ਨਹੀਂ ਪਏ ਨਾ, ਕੁਛ ਖਵਾਓ ਮੈਨੂੰ।
ਆ ਫੜੋ। ਤੋਬਾ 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 ਤੋਬਾ।
ਕਿੰਨਾ ਕੁ ਖਾਣਾ ਇਹਨੇ?
ਪਤਾ ਨਹੀਂ ਕਿੰਨਾ ਕੁ ਖਾਣਾ ਤੂੰ, ਹੈਂ?
ਖਾ ਖਾ ਕੇ
ਢਿੱਡ ਤੇ ਭਰਦਾ ਹੀ ਨਹੀਂ ਇਹਦਾ ਕੁੜੀ ਦਾ।
ਤੋਬਾ ਹੀ ਤੋਬਾ।
ਤੋਬਾ ਹੀ ਤੋਬਾ ਆ।
ਇਹ ਤਾਂ ਤੋਬਾ ਹੀ ਤੋਬਾ ਵਾ
ਤੁਸੀਂ ਵੀ ਨਾਲ ਰਲ ਗਏ ਹੋ।
ਫਿਰ ਹੁਣ ਕੀ ਕਵਾਂ ਮੈਂ, ਇੰਨਾ ਟਾਈਮ ਹੋ ਗਿਆ ਆ, ਰਸਤੇ 'ਚ ਸਾਰੇ ਖਾਂਦੇ ਆਏ ਆ, ਹਜੇ ਵੀ ਤੇਰਾ ਢਿੱਡ ਨਹੀਂ ਭਰਿਆ।
ਇਹ।
ਮੈਂ ਦੱਸੋ ਕੀ ਕਰਾਂ ਫਿਰ?
ਤੋਬਾ ਤੋਬਾ।
ਇਹਦਾ ਢਿੱਡ ਆ ਮੈਂ ਟੋਇਆ ਵਾ ਹੈ।
ਚਲੋ ਚੱਲੀਏ ਹੁਣ।
ਹਨੇਰਾ ਹੋਣ ਵਾਲਾ ਵਾ, ਕਾਲੀ ਘਟਾ ਚੜ ਗਈ ਆ ਮੋਟੇ, ਚੱਲ।
ਫਿਰ ਰਸਤੇ 'ਚ ਖਵਾਓਗੇ?
ਔਰ ਸਾਰੇ ਰਸਤੇ ਦਾ ਖਾਂਦੀ ਆਈ, ਹੁਣ 50 ਕਿਲੋਮੀਟਰ ਘਰ ਰਹਿ ਗਿਆ ਵਾ।
ਮੈਂ ਘਰੇ ਜਾ ਕੇ ਰੋਟੀ ਨਹੀਂ ਬਣਾਣੀ।
ਕਿਉਂ ਨਹੀਂ ਬਣਾਉਣੀ ਤੂੰ ਰੋਟੀ?
ਮੈਂ ਨਹੀਂ ਬਣਾਣੀ, ਮੈਨੂੰ ਖਵਾਉਣਾ ਪੈਣਾ।
ਚੱਲ ਉੱਠ। ਉਹ ਇੱਕ 0 ਕਿਲੋਮੀਟਰ ਘਰ ਰਹਿ ਗਿਆ ਵਾ, ਚੱਲ ਉੱਠ, ਚੱਲ ਉੱਠ।
ਖਾਓ ਫਿਰ ਮੈਨੂੰ।
ਇਹਨੂੰ ਉਠਾਣਾ ਪੈਂਦਾ ਮੈਂ ਦੋ ਤਿੰਨ ਜਣਿਆਂ ਨੂੰ ਲੱਗ ਕੇ। ਉਠਾਓ ਇਹਨੂੰ।
ਉਹ ਡੰਡਾ ਵੱਜ ਗਿਆ।
<laughs>